ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਗੋਲ ਪਰ ਗੋਲ ਪਰਨੇ ਦੀ ਵੀਡੀਓ, ਜਿਹਦੀ ਲੈਂਥ ਸਾਡੇ ਢਾਈ ਮੀਟਰ ਹੈ। ਜਿਹੜਾ ਕੱਪੜਾ ਉਹ ਫੁੱਲ ਵਾਲਾ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ ਹੈ, ਉਸ ਲੜ ਨੂੰ ਜਿਹੜਾ ਤਿਕੋਣ ਜੇ ਕਰਕੇ ਉਸ ਉਸ ਲੜ ਦਾ ਜਿਹੜਾ ਸਿਰ ਢੱਕ ਕੇ ਅਤੇ ਜਿਹੜਾ ਪਹਿਲਾ ਲੜ ਲਗਾਉਣਾ ਤੁਸੀਂ ਨੇ ਗੋਲਾਈ ਦੇ ਵਿੱਚ ਕਰਕੇ ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੇ ਵਲ ਪਾ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਕੇ ਉਸ ਲੜ ਦੇ ਵਿੱਚ ਵੀ ਐਨ ਪ੍ਰੋਪਰ ਜਿਹੜੇ ਚੰਗੀ ਤਰ੍ਹਾਂ ਬੈਕ ਤੱਕ ਵਲ ਪਾ ਲੈਣੇ ਹਨ। ਜਿੱਥੋਂ ਤੁਸੀਂ ਨੇ ਪਹਿਲੇ ਲੜ ਲਗਾਇਆ ਸੀ, ਉਸ ਉਸ ਤੋਂ ਥੋੜ੍ਹਾ ਜਿਹਾ ਫਾਸਲਾ ਘੱਟ ਫਾਸਲਾ ਥੋੜ੍ਹਾ ਜਿਹਾ ਫਾਸਲਾ ਰੱਖ ਕੇ ਅਗਲੇ ਲੜ ਨੂੰ ਤੁਸੀਂ ਨੇ ਉੱਥੋਂ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਵੀ ਐਨ ਬੈਕ ਤੱਕ ਵਲ ਪਾ ਪਾ ਲੈਣੇ ਹਨ। ਜਿਹੜਾ ਇਹ ਲੜ ਆ, ਇਹ ਲੜ ਵੀ ਤੁਹਾਡਾ ਗੋਲਾਈ 'ਚ ਜਾਣਾ ਚਾਹੀਦਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਹੜਾ ਤੁਹਾਡਾ ਲੜ ਹੈਗਾ ਉਸ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਉਸਦਾ ਜਿਹੜਾ ਪੱਲੇ ਨੇ ਇਕੱਠੇ ਕਰਕੇ ਅੱਗਾ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰ ਲੈਣਾ ਹੈ। ਪਿੰਚ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਵੀ ਜਿਹੜਾ ਅੱਗਾ ਇੱਧਰੋਂ ਆਹ ਲੜ ਨੂੰ ਜਿਹੜਾ ਉੱਤੋਂ ਫੋਲਡ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਵੀ ਜਿਹੜਾ ਪ੍ਰੋਪਰ ਚੰਗੀ ਤਰ੍ਹਾਂ ਵਲ ਪਾ ਲੈਣੇ ਹਨ। ਜਿਹੜਾ ਤੁਹਾਡਾ ਉੱਤੋਂ ਜਿਹੜਾ ਪਰਨਾ ਤੁਸੀਂ ਨੇ ਹਲਕਾ ਸੈੱਟ ਕਰ ਉੱਥੋਂ ਜਿਹੜਾ ਸੈੱਟ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਸ ਲੜ ਨੂੰ ਵੀ ਉਸ ਤਰ੍ਹਾਂ ਤੁਸੀਂ ਨੇ ਜਿਸ ਤਰ੍ਹਾਂ ਤੁਸੀਂ ਨੇ ਬਾਕੀ ਵਾਲੇ ਲੜ ਲਗਾਏ ਸੀ, ਉਸ ਤਰ੍ਹਾਂ ਇਸ ਲੜ ਨੂੰ ਵੀ ਉਸ ਤਰ੍ਹਾਂ ਹੀ ਲਗਾਉਣਾ ਹੈ। ਇਸ ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਇਸ ਦੇ ਵਿੱਚ ਵੀ ਜਿਹੜੇ ਹਲਕੇ ਜਿਹੜੇ ਨੇ ਵਲ ਨੇ ਉਹ ਪਾ ਲੈਣੇ ਹਨ। ਚੰਗੀ ਤਰ੍ਹਾਂ ਵਲ ਪਾਉਣ ਤੋਂ ਬਾਅਦ ਇਸ ਲੜ ਨੂੰ ਜਿਹੜਾ ਬੈਕ ਤੱਕ ਵਲ ਪਾ ਕੇ ਇਸ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਉੱਤੋਂ ਜਿਹੜਾ ਪਰਨਾ ਹਲਕਾ ਦੱਬ ਲੈਣਾ ਹੈ। ਦੱਬਣ ਤੋਂ ਬਾਅਦ ਜਿਹੜਾ ਤੁਹਾਡੇ ਮੂਹਰੇ ਜਿਹੜਾ ਵਲ ਵਲ ਆਉਣਗੇ, ਤੁਸੀਂ ਬਾਅਦ ਦੀ ਮਦਦ ਨਾਲ ਸੈੱਟ ਕਰ ਲੈਣੇ ਹਨ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਅਤੇ ਜਿਹੜਾ ਸਾਡਾ Facebook page ਆ ਉਸ ਨੂੰ ਫੋਲੋ ਜ਼ਰੂਰ ਕਰਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਸ ਲੜ ਨੂੰ ਖੋਲ੍ਹ ਕੇ ਇੱਕ ਉਸ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰ ਲੈਣਾ ਹੈ। ਪਿੰਚ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਵਲ ਪਾ ਲੈਣੇ ਹਨ। ਇਸ ਲੜ ਦੇ ਵਿੱਚ ਜਿਹੜਾ ਤੁਹਾਡਾ ਲੜ ਹੈਗਾ ਉਹ ਬਾਹਰ ਆ ਜਾਂਦਾ, ਉਸ ਨੂੰ ਤੁਸੀਂ ਨੇ ਅੰਦਰ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਉਸ ਲੜ ਨੂੰ ਵੀ ਜਿਹੜਾ ਅੰਦਰ ਫੋਲਡ ਕਰਕੇ ਉਸ ਲੜ ਨੂੰ ਲਗਾਉਣਾ ਹੈ।
ਇਸ ਲੜ ਦੇ ਵਿੱਚ ਜਿਹੜੇ ਹਲਕੇ ਤੁਸੀਂ ਨੇ ਵਾਲ ਪਾ ਲੈਣੇ ਹਨ। ਜਿਹੜਾ ਤੁਹਾਡਾ ਬਾਕੀ ਵਾਲਾ ਲੜ ਹੋਊਗਾ, ਤੁਸੀਂ ਨੇ ਉਸ ਨੂੰ ਬੈਕ ਤੇ ਦੱਬ ਦੇਣਾ ਹੈ। ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਪ੍ਰੋਪਰ ਦੱਬ ਦੇਣਾ ਹੈ। ਇੱਕ ਜਿਹੜਾ ਤੁਸੀਂ ਨੇ ਸਿਰ ਸਿਰ ਦੇ ਉੱਤੇ ਜਿਹੜਾ ਤੁਸੀਂ ਨੇ ਚੰਗੀ ਤਰ੍ਹਾਂ ਬਾਜ ਫੇਰ ਲੈਣਾ ਹੈ। ਸਾਰੇ ਲੜਾਂ ਦੇ ਵਿੱਚੋਂ ਤੁਸੀਂ ਨੇ ਬਾਜ ਫੇਰ ਕੇ ਜਿਹੜੇ ਵਾਲ ਨੇ ਤੁਸੀਂ ਨੇ ਸੰਘਣੇ ਕਰ ਲੈਣੇ ਹਨ। ਚੰਗੀ ਤਰ੍ਹਾਂ ਉਹਦਾ ਸਿਰ ਆਗਾ ਤੁਸੀਂ ਨੇ ਟਾਈਟ ਕਰ ਲੈਣਾ ਹੈ। ਜਿਹੜਾ ਤੁਹਾਡਾ ਲੜ ਬਾਹਰ ਰਹਿ ਜਾਂਦਾ ਹੈ, ਤੁਸੀਂ ਉਸਨੂੰ ਬਾਅਦ ਵਿੱਚ ਜਿਹੜਾ ਬਾਜ ਦੀ ਮਦਦ ਨਾਲ ਤੁਸੀਂ ਨੇ ਅੰਦਰ ਕਰ ਦੇਣਾ ਹੈ। ਇਸ ਲੜ ਦਾ ਜਿਹੜਾ ਗੋਲਾਈ ਦੇ ਵਿੱਚ ਐਨ ਪੂਰਾ ਤੁਸੀਂ ਨੇ ਪਰਨੇ ਨੂੰ ਜਿਹੜਾ ਗੋਲਾਈ ਦੇ ਵਿੱਚ ਕਰ ਲੈਣਾ ਹੈ। ਸਾਰੇ ਲੜਾਂ ਦੇ ਵਿੱਚ ਨੇ ਪ੍ਰੋਪਰ ਜਿਹੜਾ ਬਾਜ ਫੇਰ ਲੈਣਾ ਹੈ। ਜਿਹੜਾ ਤੁਹਾਡਾ ਪਹਿਲਾ ਲੜ ਉਸ ਲੜ ਦੇ ਵਿੱਚ ਵੀ ਜਿਹੜਾ ਚੰਗੀ ਤਰ੍ਹਾਂ ਤੁਸੀਂ ਨੇ ਬਾਜ ਫੇਰ ਲੈਣਾ ਹੈ। ਐਨ ਤੁਸੀਂ ਨੇ ਬੈਕ ਤੱਕ ਬਾਜ ਫੇਰ ਲੈਣਾ ਹੈ। ਜਿਹੜੇ ਤੁਹਾਡੇ ਹਲਕੇ ਜਿਹੜੇ ਵਾਲ ਬਾਹਰ ਆ ਜਾਂਦੇ ਆ, ਤੁਸੀਂ ਬਾਜ ਦੀ ਮਦਦ ਨਾਲ ਤੁਸੀਂ ਅੰਦਰ ਕਰ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।